ਜੇਕਰ ਤੁਸੀਂ ਵੀ ਦੇਸੀ ਘਿਓ, ਦੁੱਧ ਅਤੇ ਖੋਆ ਖਾਣ ਦੇ ਸ਼ੌਕੀਨ ਹੋ ਤਾਂ ਤੁਹਾਡੇ ਲਈ ਇੱਕ ਮਾੜੀ ਖਬਰ ਹੈ, ਕਿਉਂਕਿ ਅੱਜ ਜੋ ਖਬਰ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਬਹੁਤ ਵੱਡੀ ਮਾਤਰਾ ਦੇ ਵਿੱਚ ਦੇਸੀ ਘਿਓ ਨਕਲੀ ਬਰਾਮਦ ਕੀਤਾ ਗਿਆ ਹੈ। ਛਾਪੇਮਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਸੈਂਪਲ ਲਏ ਜਾਂਦੇ ਆ ਤੇ ਸੈਂਪਲਾਂ ਦੇ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜ਼ਿਆਦਾਤਰ ਨਮੂਨੇ ਆ ਜਿਹੜੇ ਉਹ ਜਾਅਲੀ ਪਾਏ ਗਏ ਨੇ, ਫੇਲ ਹੋ ਗਏ ਨੇ। ਪੰਜਾਬ ਸਰਕਾਰ ਵੱਲੋਂ ਲਏ ਗਏ ਦੁੱਧ ਦੇ ਸੈਂਪਲਾਂ ਤੋਂ ਖੁਲਾਸਾ ਹੋਇਆ ਹੈ। ਜਾਂਚ ਦੌਰਾਨ 21% ਦੇਸੀ ਘਿਓ ਅਤੇ 13% ਦੁੱਧ ਦੇ ਸੈਂਪਲ ਮਾਪਦੰਡਾਂ ਤੇ ਪੂਰੇ ਨਹੀਂ ਉਤਰੇ। ਇਹ ਸਾਰੇ ਸੈਂਪਲ 2023-24 ਦੇ ਵਿੱਚ ਲਏ ਗਏ ਸੀ। Punjab Food and Drug Administration ਅਨੁਸਾਰ ਸਾਲ 2023 ਅਤੇ 24 ਚ ਦੁੱਧ ਦੇ 646 ਸੈਂਪਲ ਲਏ ਗਏ ਸੀ। ਇਹਨਾਂ ਵਿੱਚੋਂ 88 ਮਾਪਦੰਡਾਂ ਤੇ ਖਰੇ ਨਹੀਂ ਉਤਰੇ। ਖੋਏ ਦੇ 26% ਸੈਂਪਲ ਫੇਲ ਹੋਏ ਨੇ। ਪਿਛਲੇ 3 ਸਾਲਾਂ ਵਿੱਚ 20,988 ਦੁੱਧ ਦੇ ਸੈਂਪਲ ਲਏ ਗਏ ਨੇ। ਇਹਨਾਂ ਵਿੱਚੋਂ 3712 ਸੈਂਪਲ ਫੇਲ ਪਾਏ ਗਏ ਨੇ। ਸਾਲ 2023-24 ਚ ਕੁੱਲ 6041 ਦੁੱਧ ਦੇ ਨਮੂਨੇ ਲਏ ਗਏ, ਜਿਨ੍ਹਾਂ ਵਿੱਚ 929 ਨਮੂਨੇ ਫੇਲ ਹੋਏ ਨੇ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਦੁੱਧ ਹੋਵੇ, ਘਿਓ ਹੋਵੇ ਜਾਂ ਫਿਰ ਖੋਆ ਹੋਵੇ, ਇਸ ਤੋਂ ਇਲਾਵਾ ਪਨੀਰ ਵੀ ਅੱਜਕੱਲ੍ਹ ਬਹੁਤ ਜ਼ਿਆਦਾ ਨਕਲੀ ਮਾਤਰਾ ਵਿੱਚ ਦਿਖਾਈ ਦਿੰਦਾ ਹੈ। ਤਾਂ ਜਿੱਥੇ ਦੁੱਧ ਦੀ ਬਹੁਤ ਵੱਡੀ ਕਮੀ ਹੈ, ਉੱਥੇ ਹੀ ਇਹ ਚੀਜ਼ਾਂ ਬਾਜ਼ਾਰ ਦੇ ਵਿੱਚੋਂ ਆਮ ਮਿਲਦੀਆਂ ਦਿਖਾਈ ਦਿੰਦੀਆਂ, ਪਰ ਇਹਨਾਂ ਦੇ ਵਿੱਚ ਜੋ ਚੀਜ਼ ਮਿਕਸ ਕੀਤੀ ਜਾਂਦੀ ਹੈ, ਰਲਾਈ ਜਾਂਦੀ ਹੈ, ਉਹ ਹੈ ਰਿਫਾਈਨਡ ਤੇਲ। ਇਸ ਨੂੰ ਮਿਲਾ ਕੇ ਦੇਸੀ ਘਿਓ ਬਣਾ ਦਿੱਤਾ ਜਾਂਦਾ ਤੇ ਲੋਕਾਂ ਦੇ ਵਿੱਚ ਦੇਸੀ ਘਿਓ ਦੇ ਬਹਾਨੇ ਇਸ ਨੂੰ ਵੇਚ ਦਿੱਤਾ ਜਾਂਦਾ ਹੈ। ਤਾਂ ਇਹ ਵੱਡੀ ਖਬਰ ਹੁਣ ਸਾਹਮਣੇ ਆ ਰਹੀ ਹੈ ਕਿ ਜੋ ਨਮੂਨੇ ਲਏ ਗਏ ਸਨ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਨਮੂਨੇ ਫੇਲ ਹੋਏ ਨੇ। ਭਾਵ ਜੋ ਮਿਆਰ ਹੁੰਦਾ ਹੈ ਕਿਸੇ ਚੀਜ਼ ਦਾ, ਗੁਣਵੱਤਾ ਹੁੰਦੀ ਹੈ, ਉਹ ਉਹਨਾਂ ਮਾਪਦੰਡਾਂ ਤੇ ਪੂਰਾ ਨਹੀਂ ਉਤਰ ਸਕੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਦੀਵਾਲੀ ਹੋਵੇ, ਲੋਹੜੀ ਹੋਵੇ ਜਾਂ ਫਿਰ ਇਸ ਤੋਂ ਇਲਾਵਾ ਹੋਰ ਤਿਉਹਾਰ ਜਿਹੜੇ ਆਉਣ ਜਾ ਰਹੇ ਨੇ ਮੂਹਰਲੇ ਮਹੀਨਿਆਂ ਦੇ ਵਿੱਚ, ਇਸ ਤੋਂ ਪਹਿਲਾਂ ਇਹ ਵੱਡੀ ਖਬਰ ਹੈ, ਕਿਉਂਕਿ ਲੋਕ ਅਕਸਰ ਹੀ ਇਹਨਾਂ ਦਿਨਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਘਿਓ ਹੋਵੇ, ਪਨੀਰ ਹੋਵੇ, ਦੁੱਧ ਹੋਵੇ ਜਾਂ ਫਿਰ ਖੋਆ ਹੋਵੇ, ਇਹਨਾਂ ਚੀਜ਼ਾਂ ਦੀ ਵਰਤੋਂ ਵਧਾ ਦਿੰਦੇ ਨੇ। ਪਰ ਹੁਣ ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਇੱਕ ਵਾਰ ਸੋਚਣਾ ਪਵੇਗਾ ਕਿ ਇਹ ਅਸਲੀ ਹੈ ਜਾਂ ਫਿਰ ਨਕਲੀ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਕਿ ਇਹਨਾਂ ਲੋਕਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਨਕਲੀ ਚੀਜ਼ਾਂ ਖਵਾਈਆਂ ਜਾ ਰਹੀਆਂ, ਇਸ ਦੇ ਕਰਕੇ ਕੋਈ ਹੋਰ ਸਰਕਾਰ ਦੇ ਵੱਲੋਂ ਇਸ ਦਾ ਬਦਲ ਲਿਆ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾਣੀਆਂ ਚਾਹੀਦੀਆਂ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ punjabinews ਕਾਰਨਰ ਦੇ ਨਾਲ।